ਬੰਦਾ ਚਾਹੇ ਜਿੰਨਾ ਮਰਜ਼ੀ ਚੰਗਾ ਬਣ ਜੇ, ਪਰ ਫੇਰ ਵੀ ਅਣਜਾਣੇ ਜਾਣੇ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ। ਜੇ ਢੀਂਡਸਾ ਸਾਹਿਬ ਤੋਂ ਕਦੇ ਕੰਮ ਕਰਦੇ ਹੋਏ, ਮੈਨੂੰ ਪਤਾ ਹੈ ਉਹਨਾਂ ਨੇ ਕਦੇ ਝੂਠ ਨਹੀਂ ਬੋਲਿਆ, ਕਦੇ ਕਿਸੇ ਦੇ ਜ਼ਿੰਦਗੀ ਵਿੱਚ ਨੁਕਸਾਨ ਨਹੀਂ ਕੀਤਾ, ਪਰ ਫੇਰ ਵੀ ਜੇ ਅਣਜਾਣੇ ਅਣਜਾਣੇ ਕਿਸੇ ਦਾ ਕੋਈ ਦਿਲ ਦੁਖ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਆਪਦੀ ਕੋਈ ਜੋ ਮਨ ਦੇ ਵਿੱਚ ਹੈ ਉਹ ਸਾਡੀ ਝੋਲੀ ਪਾ ਦਿਓ, ਆਪਦਾ ਆਸ਼ੀਰਵਾਦ ਉਹਨਾਂ ਨੂੰ ਦਿਓ ਤਾਂ ਕਿ ਉਹਨਾਂ ਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ, ਅਕਾਲ ਪੁਰਖ ਦੇ ਚਰਨਾਂ ਵਿੱਚ ਵਾਸਾ ਹੋਵੇ। ਮੈਂ ਕੋਈ ਸਿਆਸੀ ਗੱਲ ਨਹੀਂ, ਮੈਂ ਤਾਂ ਧੰਨਵਾਦ ਹੀ ਕਰਦਾ, ਮਾਫੀ ਮੰਗਦਾ ਜਿਹੜੇ ਕੋਈ ਬਹੁਤ ਲੀਡਰ ਸਾਹਿਬਾਨ, ਸੀਨੀਅਰ ਲੀਡਰ ਮਾਨ ਸਾਹਿਬ ਬੈਠੇ ਆ, ਹੋਰ ਬਹੁਤ ਹੈ ਜਿਹੜੇ ਨਹੀਂ ਬੋਲ ਸਕੇ ਜਾਂ ਜਿਹੜੇ ਕੋਈ ਹੋਰ ਲੀਡਰਾਂ ਨੂੰ ਅਸੀਂ ਨਹੀਂ ਬੁਲਾ ਸਕੇ, ਸਮਾਂ ਘੱਟ ਸੀ, ਮੈਂ ਉਹਦੀ ਵੀ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ।